ਜਿਹੜਾ ਜੂਸ ਆ।
ਓ ਲਿਆਕਤ, ਓਏ ਆ ਵਿਖਾਉਣਾ ਈ ਓ ਇਹਨਾਂ ਨੂੰ, ਆ ਬਾਊ ਆਏ ਓ ਸ਼ਹਿਰੋਂ।
ਕੀ ਵਿਖਾਉਣਾ?
ਇਹ ਆ ਬਾ- ਆਹੋ ਆਹੋ, ਉਹ ਲੱਸੀ ਪਾਣੀ ਦਾ ਰਹਿਣ ਦਿਓ।
ਰਹਿਣ ਦਿਓ।
ਤੇ ਆਹੋ, ਹੁਣ ਤੁਸੀਂ ਪੀ ਕੇ ਹੀ ਆਏ ਹੋਣੇ ਆ।
ਨਹੀਂ, ਮੇਰਾ ਕਿੰਨੂ ਨਾਲ ਹੀ ਢਿੱਡ ਭਰ ਗਿਆ ਆ। ਤਿੰਨ ਗਲਾਸ ਜੂਸ ਦੇ ਨਿਕਲੇ ਇਹਦੇ ਚੋਂ।
ਗ੍ਰੈਂਡਰ ਨਾਲ ਲਈ ਫਿਰਦਾ। ਆਈਏ ਅਸੀਂ ਸ਼ੁਰੂ ਤੋਂ ਨਾ ਚੌਧਰੀ ਨਵਾਜ਼ ਦੇ ਮੁਲਾਜ਼ਮ ਆ ਜੀ, ਮੇਰਾ ਦਾਦਾ ਵੀ ਇੱਥੇ ਹੀ ਸੀ ਜੀ।
ਸੀ?
ਆਹੋ ਜੀ।
ਹੁਣ ਕਿੱਥੇ ਆ?
ਹੁਣ ਤੇ
ਹੁਣ ਇੱਥੇ ਕਿਤੇ ਬੂਟੇ ਥੱਲੇ ਦਫਨਾਤਾ।
ਉਹ ਕਬਰਸਤਾਨ ਦਫਨਾਇਆ ਜੀ, ਬੂਟੇ ਥੱਲੇ ਕਿਉਂ ਦਫਨਾਇਆ? ਐਡਾ ਹੀ ਉਹਨਾਂ ਨੂੰ ਕਿੰਨੂਆਂ ਨਾਲ ਪਿਆਰ ਹੋ ਗਿਆ।
ਨਹੀਂ, ਇਹ ਜਿਸ ਤਰ੍ਹਾਂ ਲਾਏ ਇਦਾਂ ਹੀ ਕੱਢ ਕੇ ਮੈਨੂੰ ਦੇ ਦੇ ਤੇ ਮੈਂ ਚੁੱਪ ਕਰਕੇ ਲੈ ਜਾਣਾ, ਸਗੋਂ ਬੱਚੇ ਖੁਸ਼ ਹੋਣਗੇ, ਨਾਲੇ ਮੈਂ ਇਦਾਂ ਹੀ ਫਿਰ ਉਹ ਬਾਹਰ ਭੇਜ ਦੇਣੇ ਆ ਲੰਡਨ।
ਨਹੀਂ ਨਹੀਂ, ਤੁਸੀਂ ਮੈਂਟਲ ਹਸਪਤਾਲੋਂ ਸਿੱਧਾ ਹੀ ਆਏ ਹੋ ਇੱਥੇ?
ਕਿਉਂ, ਕੀ ਹੋਇਆ?
ਇਹ ਕਿਹੜਾ ਪਾਗਲ ਆ ਜਿਹੜਾ ਬੂਟੇ ਪੁੱਟ ਕੇ ਦਿੰਦਾ ਆ ਭਾਈ ਫਲ?
ਜਿੰਨੇ ਲਾਏ ਆ, ਲਾਏ ਕਿੰਨੇ ਆ?
ਮੈਂ ਲਾਏ ਆ।
ਤੇ ਪੁੱਟ ਨਹੀਂ ਸਕਦਾ ਤੂੰ? ਤੈਨੂੰ ਨਹੀਂ।